ਕਿ ਸਰਕਾਰ ਦਾ ਪੂਰਾ ਜਾਮ ਤਾਮ ਲੱਗਿਆ ਹੋਇਆ ਹੈ ਕਿ ਅਸੀਂ ਧਰਨਾ ਚੁਕਾਵਾਂਗੇ, ਤਾਂ ਵੱਡੀ ਗਿਣਤੀ ਦੇ ਵਿੱਚ ਸਰਕਾਰ ਆਪਦਾ ਇੰਤਜ਼ਾਮ ਸੰਗਰੂਰ ਤੋਂ ਕਰ ਰਹੀ ਹੈ, ਤਾਂ ਸਾਨੂੰ ਵੀ ਢਿੱਲੇ ਨਹੀਂ ਰਹਿਣਾ ਚਾਹੀਦਾ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਗ੍ਰਿਫਤਾਰ ਕਰਨ ਲਈ ਭਾਰੀ ਗਿਣਤੀ 'ਚ ਪੁਲਿਸ ਪਹੁੰਚ ਚੁੱਕੀ ਹੈ ਜੀ।
ਓਏ ਓਏ, ਮੇਰੇ ਕੋਲ ਨਹੀਂ ਭਰਾਵਾ ਚਾਬੀ ਹੈਗੀ।
ਬਾਪੂ ਜੀ, ਤੁਸੀਂ ਦੇਖ ਸਕਦੇ ਹੋ ਜੀ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੂੰ ਗ੍ਰਿਫਤਾਰ ਕਰ ਲਿਆ ਜੀ।